ਮਨਜਿੰਦਰ ਸਿਰਸਾ ਲਗਾਤਾਰ ਤੁਹਾਡੀ ਸਰਕਾਰ ਦੀ ਪਾਲਿਸੀਆਂ ਤੇ ਸਵਾਲ ਚੱਕ ਰਹੇ ਨੇ, ਕਾਫੀ ਐਕਟਿਵ ਨਜ਼ਰ ਆ ਰਹੇ ਨੇ ਪੰਜਾਬ ਦੇ ਵਿੱਚ। ਕੀ ਕਹਿਣਾ ਚਾਹੋਗੇ ਉਹਨਾਂ ਨੂੰ ਲੈ ਕੇ?
ਮੈਂ ਉਹਨਾਂ ਨੂੰ ਕੀ ਕਹਿਣਾ?
ਉਹ ਤੁਹਾਡੇ ਸਰ ਬੀਮਾ ਸਕੀਮ ਤੇ ਵੀ ਉਹਨਾਂ ਨੇ ਸਵਾਲ ਚੁੱਕੇ। ਅਬੋਹਰ ਦੇ ਵਿੱਚ ਜਿਹੜਾ ਐਨਕਾਊਂਟਰ ਹੋਇਆ, ਉਸ ਨੂੰ ਉਹ ਕਹਿ ਰਹੇ ਨੇ ਕਿ ਫੇਕ ਐਨਕਾਊਂਟਰ ਹੈ। Law and order the situation.
ਕੱਲ ਨੂੰ ਇਹ ਵੀ ਅਸੀਂ ਲੈ ਕੇ ਆਵਾਂਗੇ ਕਿ ਇੱਕੀ ਚ ਚੰਨੀ ਕੀ ਕਹਿੰਦਾ ਸੀ, ਪ੍ਰਤਾਪ ਬਾਜਵਾ ਕੀ ਕਹਿੰਦਾ ਸੀ, ਬਾਈ ਚ ਕੀ ਕਹਿੰਦਾ ਸੀ, ਤੇਈ ਚ ਕੀ ਕਹਿੰਦਾ ਸੀ, ਚੌਵੀ ਚ ਕੀ ਕਹਿੰਦਾ ਸੀ ਤੇ ਪੱਚੀ ਚ ਕੀ ਕਹਿੰਦਾ ਹੈ। ਉਹਨਾਂ ਦੇ ਉਹਨਾਂ ਉਹਨਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਗਈਆਂ।
ਪ੍ਰਤਾਪ ਬਾਜਵਾ ਨੇ ਤੁਹਾਡੇ ਖਿਲਾਫ ਕੰਪਲੇਂਟ ਕਰਤੀ ਹੈ ਜੀ ਥਾਣੇ 'ਚ।
ਉਹ
ਪ੍ਰਤਾਪ ਬਾਜਵਾ ਨੇ ਪ੍ਰਤਾਪ ਬਾਜਵਾ ਕਹਿੰਦੇ ਕਿ ਪਰਚਾ ਦਰਜ ਕਰਵਾਉਣਾ ਤੁਹਾਡੇ ਤੇ, ਅਰਵਿੰਦ ਕੇਜਰੀਵਾਲ ਤੇ ਤੇ
ਕਰਾ ਦਿਓ, ਕਰਾ ਦਿਓ, ਬਿਲਕੁਲ ਕਰਾਉਣਾ ਚਾਹੀਦਾ। ਜਿਹੜਾ ਜਿਹੜਾ ਸੱਚਾ ਬੰਦਾ ਹੈ ਜੀ, ਉਹਦੇ ਪਰਚਾ ਦਰਜ ਕਰਾਉਂਦੇ ਨੇ ਇਹ, ਕਿਉਂਕਿ ਇਹਨਾਂ ਤੋਂ ਜਰਿਆ ਨਹੀਂ ਜਾਂਦਾ ਕਿ ਕੇਜਰੀਵਾਲ ਤੇ ਪਰਚੇ ਦਰਜ ਕਰਤੇ, ਆਈਆਰਐਸ ਅਫਸਰ ਹੈ, ਆਈਆਈਟੀ ਦਾ ਪੜਿਆ ਹੋਇਆ ਹੈ, ਅੱਠ ਮਹੀਨੇ ਜੇਲ੍ਹ ਚ ਲਾਇਆ ਹੈ, ਮਨੀਸ਼ ਸਿਸੋਦੀਆ ਲਾਇਆ ਹੈ, ਸੰਜੇ ਸਿੰਘ ਨੂੰ ਅੰਦਰ ਕਰਤਾ। ਪੋਲਿਟਿਕਸ ਤਾਂ ਜਿਹੜੀ ਜੇਲ੍ਹ ਹੈ ਨਾ, ਪੋਲਿਟਿਕਸ ਵਾਸਤੇ ਘਿਓ ਹੈ।
ਪਰ ਬਾਜਵਾ ਨੇ ਨਾਲ ਇਹ ਵੀ ਕਹਿਤਾ, ਉਹ ਕਹਿੰਦੇ ਕਿ ਤੁਹਾਡੀ ਅਮਿਤ ਸ਼ਾਹ ਨਾਲ ਬਹੁਤ ਵਧੀਆ, ਉਹਨੇ ਪਰਚਾ ਹੋਣਾ ਨਹੀਂ ਤੇ ਮੈਂ ਪਹਿਲਾਂ ਹੀ ਤਿਆਰੀ ਕਰੀ ਬੈਠਾ, ਕਹਿੰਦੇ ਕੋਰਟ 'ਚ ਜਾਓ।
ਨਾਲੇ ਕਹਿੰਦਾ ਮੈਂ ਪਰਚਾ ਕਰਾਉਂ, ਨਾਲੇ ਕਹਿੰਦਾ ਹੋਣਾ ਨਹੀਂ। ਇਹਦਾ ਮਤਲਬ ਕੌਨਫੀਡੈਂਸ ਹੀ ਹੈ ਨਹੀਂ। ਮੇਰੀ ਅਮਿਤ ਸ਼ਾਹ ਨਾਲ ਕੀ ਵਧੀਆ ਜੀ, ਮੈਨੂੰ ਦੱਸੋ ਵੀ। ਅਮਿਤ ਸ਼ਾਹ ਦੇਸ਼ ਦਾ ਗ੍ਰਹਿ ਮੰਤਰੀ ਹੈ, ਮੈਂ ਇੱਕ ਸਟੇਟ ਦਾ ਮੁੱਖ ਮੰਤਰੀ ਹਾਂ। ਕੋਈ ਕੰਮਾਂ ਵਾਸਤੇ ਜਾਣਾ ਵੀ ਪੈ ਸਕਦਾ ਹੈ। ਬਾਜਵਾ ਸਾਹਿਬ ਨੂੰ ਕੱਲ ਨੂੰ ਦੱਸੂਗਾ ਮੈਂ
ਸਰ, ਬਾਜਵਾ
ਕਿ ਤੁਹਾਡੀ ਕਿਹਦੇ ਕਿਹਦੇ ਨਾਲ ਹੈ।
ਬਾਜਵਾ ਸਾਹਿਬ।
ਇੱਕ ਨੇ ਸੁਨੀਲ ਜਾਖੜ ਵੀ ਹਮਲਾਵਰ ਨਜ਼ਰ ਆਏ। ਉਹ ਕਹਿੰਦੇ ਕਿ ਬੇਅਦਬੀ ਦੇ ਮਾਮਲਿਆਂ 'ਚ ਸਾਢੇ ਤਿੰਨ ਸਾਲਾਂ 'ਚ ਉਹ ਕਹਿੰਦੇ ਦੱਸ ਦੇਣ ਵੀ ਕਿੰਨੇ ਬੰਦੇ ਅੰਦਰ ਕੀਤੇ, ਕਿਹਨੂੰ ਸਜ਼ਾ ਸੁਣਾਈ। ਉਹ ਕਹਿੰਦੇ ਸਿਰਫ ਟਾਈਮ ਪਾਸ ਕਰਨਾ ਹੈ ਔਰ ਕਹਿੰਦੇ ਜਿਹੜਾ ਸੈਸ਼ਨ ਹੈ ਉਹ ਇੱਕ ਸਪੈਸ਼ਲ ਸ਼ੋਅ ਹੋਊਗਾ ਸਰਕਾਰ ਦਾ, ਵਿਰੋਧੀਆਂ ਨੂੰ ਕੋਈ ਸਵਾਲ ਜਵਾਬ ਨਹੀਂ ਕਰਨ ਦੇਣਾ।
ਦੋ ਹਜ਼ਾਰ ਸਤਾਰਾਂ ਚ ਉਹਨਾਂ ਦੀ ਸਰਕਾਰ ਬਣ ਗਈ ਸੀ, ਸੱਤਾਧਾਰੀ ਪਾਰਟੀ ਦੇ ਪ੍ਰਧਾਨ ਰਹੇ ਨੇ ਉਹ। ਉਹ ਦਸ ਦਿਨ ਡਾਟਾ ਉਹਨਾਂ ਕੋਲ ਜ਼ਿਆਦਾ ਨਹੀਂ ਹੋਊਗਾ ਮੈਨੂੰ ਲੱਗਦਾ ਮੇਰੇ ਨਾਲੋਂ। ਮੈਂ ਮੈਨੂੰ ਤਾਂ ਤਿੰਨ ਸਾਲ ਹੀ ਹੋਏ ਨੇ, ਠੀਕ ਹੈ ਨਾ? ਕਿਰਪਾ ਕਰਕੇ ਨਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਕਿਰਪਾ ਕਰਕੇ ਹਰ ਗੱਲ ਤੇ ਨਿੰਦਿਆ, ਹਰ ਗੱਲ ਤੇ ਭਗਵੰਤ ਮਾਨ ਨੂੰ ਗਾਲਾਂ, ਕੇਜਰੀਵਾਲ ਨੂੰ ਗਾਲਾਂ, ਬਸ ਕਰੋ ਯਾਰ। ਕੋਈ ਪੋਜ਼ਿਟਿਵ ਗੱਲਾਂ ਵੀ ਅਸੀਂ ਕਰਦੇ ਹੋਵਾਂਗੇ ਕਿ ਅਸੀਂ ਇੰਨੀਆਂ ਕਮੀਆਂ ਨੇ ਸਾਡੇ 'ਚ, ਉਹੀ ਦੇ ਦੇ ਸਾਨੂੰ ਬਾਨਵੇਂ ਪਚਾਨਵੇਂ ਲੋਕਾਂ ਨੇ।
ਸੀਐਮ ਸਾਹਿਬ, ਆਪਾਂ ਪੋਜ਼ਿਟਿਵ ਨੋਟ ਤੇ ਗੱਲ ਕਰਦੇ ਹਾਂ। ਜਿਹੜਾ ਹੁਣ ਸਰਕਾਰ ਕੱਲ ਬਿੱਲ ਲੈ ਕੇ ਆ ਰਹੀ ਹੈ, ਉਹਦਾ ਕੋਈ ਫਰੇਮਵਰਕ ਤੁਸੀਂ ਬਣਾਇਆ ਹੋਣਾ?
ਕੱਲ ਨੂੰ ਕੱਲ ਨੂੰ ਤੁਹਾਨੂੰ ਸਾਰਾ ਮਿਲ ਜੂਗਾ।
ਨਹੀਂ, ਮੇਰੀ ਬੇਨਤੀ ਸੁਣੋ ਵੀ ਤੁਸੀਂ ਕਹਿ ਰਹੇ ਹੋ ਅਸੀਂ ਜਥੇਬੰਦੀਆਂ ਨਾਲ ਗੱਲ ਕਰਾਂਗੇ, ਕੋਈ ਟਾਈਮ ਰੱਖਿਆ ਵੀ ਇੰਨੇ ਮਹੀਨਿਆਂ ਦੇ ਵਿੱਚ ਵਿੱਚ ਇਹ ਤਿਆਰ ਹੋ ਕੇ ਲਿਆਵਾਂਗੇ ਆਪਾਂ, ਕੋਈ ਇਦਾਂ ਦਾ ਫਰੇਮ?
ਪੂਰਾ ਤੁਹਾਨੂੰ ਸਾਰਾ ਕੱਲ ਨੂੰ ਖਰੜਾ ਮਿਲ ਜੂਗਾ, ਅੱਖਰ ਬਾਈ ਅੱਖਰ ਤੁਸੀਂ ਛਾਪ ਸਕਦੇ ਹੋ ਔਰ ਉਹਦੇ ਵਿੱਚ ਕੀ ਕਿੰਨੀਆਂ ਮੀਟਿੰਗਾਂ ਹੋਣਗੀਆਂ ਜਿਹੜੀਆਂ ਕਮੇਟੀਆਂ ਨਾਲ ਜਾਂ ਜਥੇਬੰਦੀਆਂ ਨਾਲ ਜਾਂ ਵੱਖ-ਵੱਖ ਧਾਰਮਿਕ ਗੁਣੀ ਵਿਗਿਆਨੀ ਬੰਦਿਆਂ ਨਾਲ, ਉਹ ਸਾਰਾ ਪਬਲਿਕ ਹੋਊਗਾ।
ਸਰ, ਲੈਂਡ मान साहब, दस लाख का मान साहब, जो दस लाख का आप इलाज का कर रहे हैं मुफ्त में, जो आधार कार्ड और वोटर कार्ड से जो लोग अपना जो पासवान हॉस्पिटल और सरकारी में कराएंगे, तो इसके लिए कोई एक मॉनिटरिंग भी रखेंगे हॉस्पिटलों का?
ਨੂੰ ਲੈ ਕੇ ਇੱਕ ਸਵਾਲ ਹੈ, ਲੈਂਡ ਪੂਲਿੰਗ ਲੈ ਕੇ।
क्योंकि हिमाचल में हमने देखा कि एक मामला चल रहा है स्वास्थ्य विभाग का, जो पिछली सरकार थी हिमाचल में, उसमें कई बिल ऐसे आए हैं सरकार को भुगतान के लिए, वो अभी पेंडिंग।
नहीं नहीं, इसमें बिल है ही नहीं।
नहीं, हॉस्पिटल जो आपको देगा
नहीं नहीं, वो तो आ, हम उस पर मॉनिटर रखेंगे, कितना खर्चा आया, कितना खर्चा आया, वो हम उन उस हॉस्पिटल को पे कर देंगे। कोई रीइंबर्समेंट या कोई बिल नहीं लेने की जरूरत वहां से कि वो पहले बिल कटाए फिर उसके बाद बिल हमारे पास जमा करवाए, हम वापस करें, नहीं, ऐसा नहीं।
ਕਈ ਵਾਰੀ ਸਿੰਥੈਟਿਕ ਡਰੱਗ ਤੇ ਵੀ ਚਰਚਾ ਹੋ ਸਕਦੀ ਹੈ ਜੀ, ਜਿਵੇਂ ਕਦੋਂ ਚਿੱਟਾ ਆਇਆ ਸੀ, ਕਿਵੇਂ ਪੈਰ ਪਸਾਰੇ, ਉਹਦੇ ਤੇ ਵੀ ਚਰਚਾ ਹੋ ਸਕਦੀ ਹੈ ਵਿਧਾਨ ਸਭਾ।
ਨਾਭੇ ਜਾਇਆ
ਸੀਐਮ ਸਾਹਿਬ, ਸੀਐਮ ਸਾਹਿਬ,
ਕਦੋਂ ਚਿੱਟਾ ਆਇਆ ਸੀ, ਕੋਈ ਤਰੀਕ ਹੈ ਦੀ? ਜਦੋਂ ਉਹ ਆਇਆ ਸੀ ਚਿੱਟਾ ਨਾਲ ਹੀ ਆਇਆ ਸੀ।
Land land pooling ਦਾ ਲੈਂਡ ਪੂਲਿੰਗ ਦਾ ਸਵਾਲ ਲੈ ਲਓ ਇੱਕ, ਲੈਂਡ ਪੂਲਿੰਗ ਦਾ ਲੈਂਡ ਪੂਲਿੰਗ ਲੈ ਕੇ ਸਾਰਾ ਵਿਪਕਸ਼ ਇੱਕ ਹੋਇਆ ਹੋਇਆ ਹੈ ਤੇ ਬਾਜਵਾ ਸਾਹਿਬ ਕਹਿੰਦੇ ਨੇ ਕਿ ਮੋਹਾਲੀ ਦੇ ਵਿੱਚ ਅੱਠ ਹਜ਼ਾਰ ਕਿਸਾਨ ਸੀਗੇ, ਸਿਰਫ ਪੰਦਰਾਂ ਬੰਦੇ ਹੀ ਲੈਂਡ ਪੂਲਿੰਗ ਲੈਣ ਆਏ।